Sarbjit sangrurvi ਦੀ ਰਚਨਾ। ਪੌਣ ਪਾਣੀ ਏ ਗੰਦਲਾ ਹੋਇਆ, ਖਾ ਲਿਆ ਰੋਗਾਂ ਨੇ। ਪੌਣ ਪਾਣੀ ਏ ਗੰਦਲਾ ਹੋਇਆ, ਖਾ ਲਿਆ ਰੋਗਾਂ ਨੇ। ਕੁਝ ਲੋਕਾਂ ਨੇ ਗੰਦ ਪਾਇਆ, ਕੁਝ ਉਦਯੋਗਾਂ ਨੇ। ਕੁਝ ਲੋਕਾਂ ਨੇ ਗੰਦ ਪਾਇਆ, ਕੁਝ ਉਦਯੋਗਾਂ ਨੇ। ਮੁਨਕਰ ਹੋਇਆ ਹਰ ਕੋਈ ਹੁਣ ਆਪਣੀ ਜ਼ਿੰਮੇਵਾਰੀ ਤੋਂ। ਮੁਨਕਰ ਹੋਇਆ ਹਰ ਕੋਈ ਹੁਣ ਆਪਣੀ ਜ਼ਿੰਮੇਵਾਰੀ ਤੋਂ। ਸੱਚੀਆਂ ਸੁੱਚੀਆਂ ਰੂਹਾਂ ਸੰਗਰੂਰ ਵੀ ਆਪਣੇ ਫਰਜ਼ ਨਿਭਾਉਂਦੀਆਂ ਨੇ, ਆਪਣੇ ਫਰਜ਼ ਨਿਭਾਉਂਦੀਆਂ ਨੇ।